ਕਿਸਾਨ ਭਵਨ ਚੰਡੀਗੜ੍ਹ ਵਿਖੇ ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਡੈਲੀਗੇਸ਼ਨਸ ਦੀ ਆਪਸ 'ਚ ਇੱਕ ਲੰਮੀ ਚਰਚਾ ਹੈ ਜਿਹੜੀ ਉਹ ਹੋਈ ਹੈ। ਇਹ ਚਰਚਾ ਏਕਤਾ ਦੀ ਖਾਤਰ ਪਹਿਲਾਂ ਤੋਂ ਚੱਲ ਰਹੀਆਂ ਮੀਟਿੰਗਾਂ ਦੀ ਕੰਟੀਨਿਊਟੀ ਦੇ ਵਿੱਚ ਹੈ, ਲਗਾਤਾਰਤਾ ਦੇ ਵਿੱਚ। ਅੱਜ ਦੀ ਮੀਟਿੰਗ 'ਚ ਅਸੀਂ ਇੱਕ ਪ੍ਰਸਤਾਵ ਜਿਹੜਾ ਏਕਤਾ ਮਤਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਡਿਸਕਸ਼ਨ ਦੇ ਪ੍ਰੋਸੈਸ 'ਚ ਸੀ ਪਹਿਲਾਂ ਹੀ, ਜਿਹੜਾ ਮੋਗਾ ਰੈਜ਼ੋਲੂਸ਼ਨ ਸੀ ਉਹਦੀ ਕੰਟੀਨਿਊਟੀ 'ਚ ਪਿਛਲੀ ਮੀਟਿੰਗ 'ਚ ਕਿਸਾਨ ਮਜ਼ਦੂਰ ਮੋਰਚਾ ਦਾ ਇੱਕ ਉਸਦੇ ਸਬੰਧ 'ਚ ਇੱਕ ਮਤਾ ਸਾਡੇ ਕੋਲੇ ਆਇਆ ਸੀ, ਉਸ ਦੀ ਚਰਚਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਇੱਕ ਹੋਰ ਪ੍ਰਸਤਾਵ ਦੇ ਉੱਪਰ ਅਸੀਂ ਗੱਲਬਾਤ ਕੀਤੀ ਹੈ, ਮਤੇ ਦੇ ਉੱਪਰ ਗੱਲ ਕੀਤੀ ਹੈ। ਇਸ ਗੱਲਬਾਤ 'ਚ ਅਸੀਂ ਕਾਫੀ ਡੂੰਘੀ ਚਰਚਾ ਇੱਕ ਦੂਜੇ ਦੀਆਂ ਪੋਜੀਸ਼ਨਾਂ ਨੂੰ ਸਮਝਣ ਲਈ ਲਗਾਤਾਰ ਬਣਾਈ ਹੈ। ਜੋ ਚੀਜ਼ਾਂ ਸਾਹਮਣੇ ਆਈਆਂ ਨੇ ਉਸ 'ਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ ਵੀ, ਕਿਸਾਨ ਮਜ਼ਦੂਰ ਮੋਰਚਾ ਨੇ ਵੀ ਔਰ ਸੰਯੁਕਤ ਕਿਸਾਨ ਮੋਰਚਾ ਨੇ ਵੀ ਆਪਣੇ ਸੰਬੰਧਿਤ ਫੋਰਮਾਂ 'ਚ ਇਸ ਗੱਲ ਨੂੰ ਡਿਸਕਸ਼ਨ 'ਚ ਅੱਗੇ ਹੋਰ ਪਾਉਣਾ, ਕਿਉਂਕਿ ਕਿਸਾਨ ਏਕਤਾ 'ਚ ਮੁੱਦਿਆਂ ਦੀ ਤੇ ਸੰਘਰਸ਼ ਦੇ ਮਾਮਲੇ 'ਚ, ਸਾਰੀ ਸੇਧ ਦੇ ਮਾਮਲੇ 'ਚ, ਓਰੀਐਂਟੇਸ਼ਨ ਦੇ ਮਾਮਲੇ 'ਚ ਇਸ ਗੱਲ ਦੇ ਉੱਪਰ ਅਸੀਂ ਚਾਹੁੰਦੇ ਹਾਂ ਕਿ ਪ੍ਰੋਪਰ ਨਿਤਾਰ ਕੇ ਏਕਤਾ ਸਿਰੇ ਚੜ੍ਹੇ। ਉਸ ਗੱਲ ਲਈ ਸਾਰਿਆਂ ਨੇ ਜੋ ਵੀ ਅੱਜ ਅਸੀਂ ਇੱਕ ਅੰਡਰਸਟੈਂਡਿੰਗ ਦੂਜੇ ਦੀ ਹੋਰ ਸਮਝੀ ਹੈ, ਉਸ ਨੂੰ ਆਪਣੇ ਆਪਣੇ ਫੋਰਮਾਂ 'ਚ ਜਾ ਕੇ ਚਰਚਾ 'ਚ ਲਿਆਉਣਾ ਔਰ ਉਹ ਚਰਚਾ ਕਰਨ ਤੋਂ ਬਾਅਦ ਅਸੀਂ ਇਸ ਨੂੰ ਕਿਸੇ ਨਿਤਾਰੇ ਤੇ, ਜਿਹਨੂੰ ਕਹਿੰਦੇ ਜਿਸ ਦੀ ਤੁਸੀਂ ਬਹੁਤ ਸਮੇਂ ਤੋਂ ਉਡੀਕ ਕਰਦੇ ਆ, ਜਿਸ ਵੀ ਸਿੱਟੇ ਤੇ ਪਹੁੰਚਣੀ ਹੋਈ, ਉਹ ਅਗਲੀ ਮੀਟਿੰਗ 'ਚ ਲਾਜ਼ਮੀ ਤੌਰ ਤੇ ਪਹੁੰਚਣ ਵਾਲੇ ਪਾਸੇ ਨੂੰ ਦਿਸ਼ਾ ਲਊਗੀ। ਉਹ ਮੀਟਿੰਗ ਅਸੀਂ ਆਪਸ 'ਚ ਵਿਚਾਰ ਚਰਚਾ ਜਦੋਂ ਸਾਰੇ ਆਪਣੇ ਆਪਣੇ ਫੋਰਮਾਂ 'ਚ ਕੰਪਲੀਟ ਕਰ ਲੈਣਗੇ, ਸਹਿਮਤੀ ਨਾਲ ਜਿਵੇਂ ਪਹਿਲਾਂ ਅੱਜ ਦੀ ਮੀਟਿੰਗ ਰੱਖੀ ਹੈ, ਇਸੇ ਤਰ੍ਹਾਂ ਇਹ ਮੀਟਿੰਗ ਰੱਖ ਕੇ ਅੱਗੇ ਵਿਚਾਰ ਕਰਾਂਗੇ। ਉਗਰਾਹਾਂ ਜੀ, ਉਗਰਾਹਾਂ।
ਕਰ ਦਿਓ ਗੱਲ।
ਪ੍ਰੈਸ ਵਾਲੇ ਸਾਥੀਆਂ ਨੂੰ ਧੰਨਵਾਦ ਤੁਹਾਡਾ, ਤੁਸੀਂ ਬੜਾ ਸਮਾਂ ਇੰਤਜ਼ਾਰ ਕੀਤਾ ਸਾਡਾ। ਅੱਜ ਬਹੁਤ ਲੰਮੀ ਚਰਚਾ ਤਿੰਨੇ ਫੋਰਮਾਂ ਦੀ ਹੋਈ ਹੈ। ਅਸੀਂ ਪਹਿਲਾਂ ਵੀ ਜਿਹੜੀ ਚਰਚਾ ਕੀਤੀ ਹੈ ਪੰਜ ਛੇ ਮੀਟਿੰਗਾਂ 'ਚ, ਉਹਦੇ ਵਿੱਚ ਜਿਹੜੀ ਮੁਕੰਮਲ ਏਕਤਾ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਕਾਫੀ ਗੱਲਾਂ ਨੇ ਜਿਹੜੀਆਂ ਜੇ ਬਹੁਤ ਵਿਚਾਰਨ ਵਾਲੀਆਂ। ਇਸ ਕਰਕੇ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਵੀ ਮੁਕੰਮਲ ਏਕਤਾ ਵਾਲੀ ਗੱਲ ਅਜੇ ਸੰਭਵ ਨਹੀਂ ਹੈ।
ਕਾਮਨ ਮਿਨੀਮਮ ਪ੍ਰੋਗਰਾਮ ਤੇ ਸਾਂਝੇ ਤਾਲਮੇਲ ਦੇ ਐਕਸ਼ਨਾਂ ਤੇ ਬਹੁਤ ਲੰਮੀ ਚਰਚਾ ਹੋਈ। ਕੁਝ ਗੱਲਾਂ ਤੇ, ਕੁਝ ਸ਼ਬਦਾਂ ਤੇ, ਲਾਈਨਾਂ ਤੇ ਕੁਝ ਸਾਡੇ ਲਿਖਤੀਆਂ ਦੇ ਵਿੱਚ ਫਰਕ ਪਾਉਣ ਵਾਲੇ ਨੇ, ਜਿਹੜੇ ਸਾਥੀਆਂ ਨੇ ਵਿਚਾਰ ਕੇ ਆਉਣੇ ਨੇ, ਅਸੀਂ ਵੀ ਵਿਚਾਰਾਂਗੇ, ਜਿਹੜੇ ਕੁਝ ਉਹਨਾਂ ਨੇ ਨੋਟ ਕਰਾਏ ਨੇ ਉਹ ਵੀ ਵਿਚਾਰ ਕੇ ਆਉਣਗੇ। ਇਹਦੇ ਵਾਸਤੇ ਸਮੇਂ ਦੀ ਲੋੜ ਹੈ, ਕਿਉਂਕਿ ਕੋਈ ਵੀ ਇੱਥੇ ਇੱਕ ਜਥੇਬੰਦੀ ਨਹੀਂ ਜਿਹੜੀ ਇਸ ਤਰ੍ਹਾਂ ਦੀ ਕੋਈ ਪਾਵਰ ਲੈ ਕੇ ਆਈ ਹੋਵੇ ਵੀ ਇੱਥੇ ਉਹ ਫੈਸਲਾ ਕਰਕੇ ਜਾਵੇ। ਇਹਨਾਂ ਪੋਜੀਸ਼ਨਾਂ ਨੂੰ ਨੋਟ ਕਰਕੇ ਆਪਣੇ ਫੋਰਮਾਂ ਦੇ ਵਿੱਚ, ਫਿਰ ਆਪਾਂ ਆਪਣੀ ਜਥੇਬੰਦੀ ਵਿੱਚ ਵਿਚਾਰਨਾ ਹੁੰਦਾ ਹੈ। ਕਾਫੀ ਲੰਮੇ ਪ੍ਰੋਸੈਸ ਦੀ ਲੋੜ ਪੈਂਦੀ ਹੈ। ਤੁਸੀਂ ਕਿਉਂਕਿ ਬਹੁਤ ਮੀਟਿੰਗਾਂ ਤੋਂ ਤੁਸੀਂ ਲਗਾਤਾਰ ਆ ਰਹੇ ਹੋ, ਤੁਸੀਂ ਕਹੋਗੇ ਵੀ ਕਿਸੇ ਸਿੱਟੇ ਤੇ ਨਹੀਂ ਪਹੁੰਚੇ। ਸੱਚਮੁੱਚ ਇਹ ਇਸ ਤਰ੍ਹਾਂ ਔਖਾ ਹੁੰਦਾ ਹੈ ਇਸ ਸਿੱਟੇ ਤੇ ਪਹੁੰਚਣ ਵਾਸਤੇ। ਕੱਲੀ ਕੱਲੀ ਗੱਲ ਸਾਥੀਆਂ ਨੇ ਪੁਆਇੰਟ, ਸ਼ਬਦ, ਫਿਕਰੇ, ਮੰਗਾਂ ਨੋਟ ਕਰਾਈਆਂ। ਅਸੀਂ ਉਹ ਸਾਰੀਆਂ ਮੰਗਾਂ ਜਿਹੜੀਆਂ ਸਾਡੇ ਵਿੱਚ ਅੜਿੱਕੇ ਬਣਦੀਆਂ ਨੇ ਵੀ ਸਾਡੀ ਏਕਤਾ ਦੇ ਵਿੱਚ, ਫਿਲਹਾਲ ਅਸੀਂ ਉਸ ਪਾਸੇ ਛੱਡੀਆਂ। ਉਸੇ ਪਾਸੇ ਛੱਡ ਕੇ ਦਾ ਮਤਲਬ ਸਿਰਫ ਇਹ ਹੈ ਵੀ ਸਾਡੀ ਕਾਮਨ ਮਿਨੀਮਮ ਏਕਤਾ ਸੰਭਵ ਹੈ, ਅਸੀਂ ਉਹਦੇ ਵਾਸਤੇ ਉਪਰਾਲੇ ਕਰਾਂਗੇ। ਕਾਮਨ ਮਿਨੀਮਮ ਏਕਤਾ ਬਣ ਜਾਂਦੀ ਹੈ, ਫਿਰ ਵੱਡੀ ਏਕਤਾ ਵਾਸਤੇ ਜਿਹੜੀਆਂ ਗੱਲਾਂ ਇੱਕ ਅੜਿੱਕਾ ਨੇ ਉਹਨਾਂ ਤੇ ਵਿਚਾਰ ਚਰਚਾ ਹੋ ਕੇ ਅਸੀਂ ਵੱਡੀ ਏਕਤਾ ਵੱਲ ਨੂੰ ਵਧਾਂਗੇ, ਕਿਉਂਕਿ ਏਕਤਾ ਦਾ ਪ੍ਰੋਸੈਸ ਹੀ ਇਹ ਹੈ। ਉਹਨਾਂ ਸਾਰੀਆਂ ਮੰਗਾਂ ਦੇ ਵਿੱਚ ਜਿਨ੍ਹਾਂ ਤੇ ਸਾਥੀ ਸੰਘਰਸ਼ ਕਰ ਰਹੇ ਨੇ, ਉਹ ਮੰਗਾਂ ਤੇ ਸਾਡਾ ਕਦੇ ਵਖਰੇਵੇਂ ਵਾਲੀ ਗੱਲ ਤਾਂ ਆਈ ਨਹੀਂ। ਜੇ ਕਿਤੇ ਵਖਰੇਵੇਂ ਵਾਲੀ ਹੁੰਦੀ ਵੀ ਹੈ ਕੋਈ ਮੰਗ, ਉਹਨੂੰ ਕਿਵੇਂ ਪਾਈਏ, ਕਿਸ ਤਰ੍ਹਾਂ ਥਾਂ ਦੇਈਏ, ਉਹ ਥਾਂ ਵੀ ਦਿੱਤੇ ਜਾਣਗੇ। ਇਸ ਕਰਕੇ ਲੋੜ ਇਸ ਗੱਲ ਦੀ ਆ ਵੀ ਸਾਨੂੰ ਸਮਾਂ ਚਾਹੀਦਾ ਇਸ ਵਾਸਤੇ। ਉਹ ਸਮਾਂ ਤਿੰਨਾਂ ਫੋਰਮਾਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ 5-5 6-6 ਬੰਦੇ ਫੋਰਮਾਂ ਚੋਂ ਆਏ ਹੋਏ ਹਾਂ। ਉਹ ਜਥੇਬੰਦੀਆਂ ਦੇ ਵਿੱਚ ਆਪਦੀਆਂ ਮੀਟਿੰਗਾਂ ਕਰਕੇ ਟਾਈਮ ਲੈ ਕੇ ਸਾਰੀ ਗੱਲ ਦੀ ਚਰਚਾ ਕਰਾਂਗੇ। ਅਸੀਂ ਨੋਟ ਕਰਕੇ ਲੈ ਕੇ ਗਏ ਹਾਂ, ਇਹਨਾਂ ਨੇ ਵੀ ਨੋਟ ਕੀਤੇ।
ਸਾਡੇ ਅੱਜ ਦੇ ਇਸ ਡੈਲੀਗੇਸ਼ਨ 'ਚ ਜੋਗਿੰਦਰ ਸਿੰਘ ਉਗਰਾਹਾਂ ਜੀ SKM ਵੱਲੋਂ, ਡਾਕਟਰ ਦਰਸ਼ਨਪਾਲ, ਰਮਿੰਦਰ ਸਿੰਘ ਪਟਿਆਲਾ, ਕ੍ਰਿਸ਼ਨਾ ਪ੍ਰਸਾਦ ਜੀ, ਹਰਿੰਦਰ ਸਿੰਘ ਲੱਖੋਵਾਲ ਜੀ, ਮੁਕੇਸ਼ ਚੰਦਰ ਜੀ, ਝੰਡਾ ਸਿੰਘ ਜੇਠੂਕੇ ਜੀ ਤੇ ਜੰਗਵੀਰ ਸਿੰਘ ਚੌਹਾਨ ਸ਼ਾਮਲ ਸੀ। ਲੱਖੋਵਾਲ ਭਾਜੀ ਆਖਰੀ ਗੱਲ ਕਹਿਣਗੇ, ਉਸ ਤੋਂ ਬਾਅਦ ਜੋ ਅਸੀਂ ਮੰਚ ਦੂਜੇ ਸਾਥੀਆਂ ਦੇ ਹਵਾਲੇ ਕਰਾਂਗੇ।
ਅਸੀਂ ਬੜੇ ਸਾਫ਼ ਮਨ ਦੇ ਨਾਲ ਅਸੀਂ ਤਿੰਨੇ ਹੀ ਫੋਰਮਾਂ ਇਕੱਠੀਆਂ ਹੋਈਆਂ, ਲੰਮੀ ਡਿਸਕਸ਼ਨ ਹੋਈ ਆ। ਤਿੰਨੇ ਹੀ ਫੋਰਮਾਂ ਜਿਹੜੀਆਂ ਚਾਹੁੰਦੀਆਂ ਏਕਤਾ ਲਈ, ਤਿੰਨੇ ਸੁਹਿਰਦ ਨੇ, ਸਿਰ ਜੋੜ ਕੇ ਬੈਠੇ ਆ। ਥੋੜ੍ਹੇ ਦਿਨਾਂ 'ਚ ਸਾਨੂੰ ਲੱਗਦਾ ਵੀ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਨਿੱਕੇ ਮੋਟੀਆਂ ਸਾਡੇ ਆ ਕੱਢਣ ਵਾਲੀਆਂ ਗੱਲਾਂ ਨੇ, ਉਹ ਅਸੀਂ ਦੂਰ ਕਰਕੇ ਇਹਦੇ ਏਕਤਾ ਵੱਲ ਨੂੰ ਅਸੀਂ ਵੱਧ ਜਾਵਾਂਗੇ। ਦੂਸਰਾ, ਅਸੀਂ 5 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸਾਡਾ ਜਿਉਂ ਦਾ ਤਿਉਂ ਕਾਇਮ ਆ। ਪੰਜਾਬ ਸਰਕਾਰ ਨੇ ਭਾਵੇਂ ਉਹ ਮਤਾ ਪਾ ਕੇ ਵਾਪਸ ਲੈ ਲਿਆ, ਖੇਤੀਬਾੜੀ ਖਰੜਾ ਦਾ, ਪਰ ਦੂਜੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਸਾਡੀਆਂ ਜਿਉਂਦੀਆਂ ਤਿਉਂ ਕਾਇਮ ਨੇ। ਇਹ ਸਾਰੇ ਇੰਡੀਆ ਲੈਵਲ ਦਾ ਜਿਹੜਾ ਫੈਸਲਾ, ਉਹਦੇ ਲਈ ਅਸੀਂ ਪੂਰੀ ਤਿਆਰੀ ਲੱਗੇ ਹੋਏ ਹਾਂ ਤੇ ਪੂਰੀ ਤਿਆਰੀ ਦੇ ਨਾਲ ਅਸੀਂ ਚੰਡੀਗੜ੍ਹ ਆਵਾਂਗੇ।
ਲੱਖੋਵਾਲ ਸਾਹਿਬ, ਪ੍ਰਪੋਜ਼ਲ ਕਿਹੜਾ ਰੱਖਿਆ? ਨਵਾਂ ਕੋਈ ਪ੍ਰਪੋਜ਼ਲ ਜ਼ਿਕਰ ਹੋ ਰਿਹਾ ਸੀ ਅੰਦਰ, ਕਿਹੜਾ ਪ੍ਰਪੋਜ਼ਲ ਤੁਸੀਂ ਦੋਵਾਂ ਫੋਰਮਾਂ ਅੱਗੇ ਰੱਖਿਆ?
ਦੇਖੋ, ਇਹ ਹਾਲੇ ਇੰਟਰਨਲ ਡਿਸਕਸ਼ਨ ਦਾ ਸਵਾਲ ਹੈ। ਜਦੋਂ ਇਹ ਸਾਡਾ ਡਰਾਫਟ ਮੁਕੰਮਲ ਹੋ ਜਾਊਗਾ, ਤੁਹਾਡੇ ਸਾਹਮਣੇ ਬਿਲਕੁਲ ਆ ਜਾਊਗਾ। ਤਾਂ ਹੀ ਮੈਂ ਕਿਹਾ ਕਿ ਕੁਝ ਚੀਜ਼ਾਂ ਅਸੀਂ ਕੰਟੀਨਿਊਟੀ 'ਚ ਚੀਜ਼ਾਂ ਚਲਾ ਰਹੇ ਹਾਂ। ਪਹਿਲੀ ਮੀਟਿੰਗ 'ਚ ਮਿਲੇ ਸੀ, ਮੋਗਾ ਰੈਜ਼ੋਲੂਸ਼ਨ ਸੀ, ਉਸ ਦਾ ਸਾਥੀਆਂ ਨੇ ਆਨਸਰ ਕੀਤਾ, ਕਿਸਾਨ ਮਜ਼ਦੂਰ ਮੋਰਚਾ ਨੇ, ਅਸੀਂ ਉਹ ਵੀ ਡਿਸਕਸ ਕੀਤਾ। ਉਸ ਦੀ ਰੋਸ਼ਨੀ 'ਚ ਅੱਜ ਕੋਈ ਚੀਜ਼ ਰੱਖੀ ਹੈ, ਉਹਨਾਂ ਨੇ ਟਾਈਮ ਲਿੱਤਾ, ਤੁਹਾਡੇ ਸਾਹਮਣੇ ਸੀ ਡਿਸਕਸ਼ਨ ਕੀਤੀ। ਪਰ ਜਿਸ ਤਰ੍ਹਾਂ ਦੀ ਇਹ ਸਾਰੀਆਂ ਚੀਜ਼ਾਂ ਨੇ, ਇਹਨਾਂ ਨੂੰ ਟਾਈਮ ਚਾਹੀਦਾ। ਹਰ ਇੱਕ ਨੇ ਆਪਣੇ ਆਪਣੇ ਫੋਰਮ 'ਚ ਉਹਨਾਂ ਨੇ ਡਿਸਕਸ਼ਨ ਤੋਂ ਬਾਅਦ 'ਚ ਕੋਈ ਸਾਨੂੰ ਪੋਜੀਸ਼ਨ ਰੱਖੀ ਹੈ। ਅਸੀਂ 6 ਮੈਂਬਰ ਕਮੇਟੀ ਆਪਣੇ ਫੋਰਮ 'ਚ ਜਾ ਕੇ ਇਹ ਪੋਜੀਸ਼ਨ ਤੇ ਸਾਨੂੰ ਰਾਏ ਲੈਣੀ ਪੈਣੀ ਹੈ ਸਭ ਦੀ, ਕਿਉਂਕਿ ਇਹ ਡੈਮੋਕ੍ਰੈਟਿਕ ਪ੍ਰੋਸੈਸ ਹੈ। ਤੋ ਇਸ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਲੰਘ ਕੇ ਅਸੀਂ ਚੀਜ਼ਾਂ ਅੱਗੇ ਨਹੀਂ ਵਧਾ ਸਕਦੇ। ਉਹਨਾਂ ਨੇ ਆਪਣੇ ਫੋਰਮ 'ਚ ਚੀਜ਼ਾਂ ਵਿਚਾਰਨੀਆਂ।
ਔਨ ਕਰ ਲਓ। ਹੋਇਆ ਨਹੀਂ, ਹੋ ਗਿਆ।
ਮੈਥੋਂ ਪਹਿਲਾਂ ਭੰਗੂ ਸਾਹਿਬ ਨੇ ਸਾਰੇ ਜਿਹੜੇ ਸਾਡੇ ਆਗੂ ਦੋਨੇ ਫੋਰਮਾਂ ਦੇ ਸ਼ਾਮਲ ਹੋਏ, ਉਹਨਾਂ ਜਾਣ ਪਛਾਣ ਕਰਾਈ ਹੈ। ਮੈਂ ਗੱਲ ਇੱਥੋਂ ਸ਼ੁਰੂ ਕਰਾਂ। ਬਹੁਤ ਸਵਾਲ ਸੀਗੇ ਪੱਤਰਕਾਰਾਂ ਦੇ ਕਿ ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਆ, ਇਹ ਸਵਾਲ ਜ਼ਿਆਦਾ ਪੁੱਛੇ ਸੀਗੇ। ਡੱਲੇਵਾਲ ਸਾਹਿਬ ਨੂੰ ਅੱਜ 94 ਦਿਨ ਹੋ ਗਏ ਨੇ। ਉਹਨਾਂ ਦੀ 3 ਦਿਨਾਂ ਦੀ ਜਿਹੜੀ ਸਿਹਤ ਹੈ, ਉਹ ਬੁਖਾਰ ਚੜ੍ਹ ਜਾਣਾ, ਬੀਪੀ ਵੱਧ ਜਾਣਾ, ਉਹ ਨਾਜ਼ੁਕ ਹੋਈ ਵੀ ਹੈ। ਤੋ ਡਾਕਟਰਾਂ ਦੀ ਨੇ ਰਾਏ ਸੀ ਵੀ ਇਸ ਸਥਿਤੀ ਦੇ ਵਿੱਚ ਐਮਰਜੈਂਸੀ ਦੇ ਵਿੱਚ ਹਸਪੀਟਲ ਜਾਣਾ ਚਾਹੀਦਾ, ਤਾਂ ਉਹ ਡੱਲੇਵਾਲ ਸਾਹਿਬ ਨੇ ਮਨਾ ਕੀਤਾ ਹੋਇਆ। ਤਾਂ ਇਹਦੀਆਂ ਵਾਹਵਾ ਜਿਹੜੀਆਂ ਪੁੱਛ ਸੀ, ਉਹ ਮੈਂ ਤਾਂ ਕਲੀਅਰ ਕੀਤੀ ਹੈ ਡੱਲੇਵਾਲ ਸਾਹਿਬ ਦੀ। ਤਾਂ ਉਹ 94 ਦਿਨ ਦੇ ਵਿੱਚ ਜਿਹੜਾ ਉਹਨਾਂ ਦੀ ਮੇਨ ਮੰਗ ਜਿਹੜੀ ਸੀਗੀ ਐਮਐਸਪੀ ਗਰੰਟੀ ਕਾਨੂੰਨ, ਜਿੰਨਾ ਚਿਰ ਸਰਕਾਰ ਉਹਨੂੰ ਕਾਨੂੰਨ ਨਹੀਂ ਬਣਾ ਦਿੰਦੀ, ਤਾਂ ਸਾਡੀਆਂ ਜਿਹੜੀਆਂ 12 ਮੰਗਾਂ ਤੇ ਦੋਨੇ ਫੋਰਮ ਵੱਲੋਂ ਮੋਰਚਾ ਚੱਲ ਰਿਹਾ, ਇਹ ਤੇ ਲਾਗੂ ਨਹੀਂ ਹੁੰਦੀ, ਓਨਾ ਚਿਰ ਉਹ ਜਾਰੀ ਰਹਿਣਾ ਹੈ। ਅੱਜ ਦੀ ਜਿਹੜੀ ਮੀਟਿੰਗ ਸਾਡੇ ਤਿੰਨਾਂ ਫੋਰਮਾਂ ਦੀ ਹੋਈ ਹੈ, ਤਾਂ ਲਗਭਗ ਸਾਲ ਤੋਂ ਜਿਹੜਾ ਸਾਡਾ ਮੋਰਚਾ ਚੱਲ ਰਿਹਾ ਰਤਨਪੁਰਾ, ਖਨੌਰੀ, ਸ਼ੰਭੂ, ਉਹ ਸਾਰੀ ਅਸੀਂ ਗੱਲ, ਮੇਰੇ ਨਾਲ ਪੰਧੇਰ ਸਾਹਿਬ ਬੈਠੇ ਨੇ। ਅੱਜ ਇਸ਼ੂ ਤੇ ਸਾਰੇ ਜਿਹੜੇ ਆਗੂ ਆ ਸਾਡੇ 5-5 ਮਿੰਟ ਬੋਲ ਕੇ ਅੱਗੇ ਜਿਹੜੇ ਸਵਾਲ ਹੈ, ਜਿਹੜੇ ਜਵਾਬ ਆ, ਉਹਦੇ ਅਸੀਂ ਜਵਾਬ ਦੇ ਦਾਂਗੇ। ਤੁਸੀਂ ਚੱਲ ਜਾਓ,
ਨਾਂ ਲੈ ਦਿਓ।
ਸਾਰੇ ਪੱਤਰਕਾਰ ਸਾਥੀਓ, ਪਹਿਲਾਂ ਤੁਹਾਡਾ ਬਹੁਤ ਧੰਨਵਾਦ। ਤੁਹਾਡੇ ਕੋਲੋਂ ਮਾਫੀ ਵੀ ਚਾਹੁੰਦੇ ਆ ਕਿ ਸਮਾਂ ਬਹੁਤ ਤੁਹਾਡਾ ਲਿਆ ਔਰ ਕੁਝ ਸਾਥੀਆਂ ਦੇ ਨਾਂ ਰਹਿ ਗਏ ਸਨ ਬੋਲਣ ਵਾਲੇ, ਜੰਗ ਸਿੰਘ ਪਟੇੜੀ, ਦਿਲਬਾਗ ਸਿੰਘ ਗਿੱਲ ਜੀ ਅੱਜ ਦੀ ਮੀਟਿੰਗ ਜਿਹੜੇ ਸ਼ਾਮਲ ਸਨ, ਲਖਵਿੰਦਰ ਸਿੰਘ ਬਰਿਆਮ ਨੰਗਲ, ਕੋਈ ਇਹ ਸਾਥੀ ਸਾਡੇ ਰਹਿ ਗਏ ਸਨ, ਤੇਜਵੀਰ ਸਿੰਘ ਸਾਡੇ ਜਿਹੜੇ ਉਹ ਰਹਿ ਗਏ ਸਨ ਹਰਿਆਣੇ ਤੋਂ। ਸੋ ਉਹ ਸਾਥੀ ਸਾਰੇ ਸਾਡੇ ਰਹਿ ਗਏ ਸਨ। ਸੋ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਲਗਭਗ ਕਾਫੀ ਸਮਾਂ ਚੱਲੀ, ਕਾਫੀ ਡਿਸਕਸ਼ਨ ਹੋਈ ਔਰ ਜਿਹੜੇ ਦੋਨਾਂ ਤਰਫਾਂ ਤੋਂ ਸਵਾਲ ਸੀਗੇ, ਉਹ ਇੱਕ ਦੂਜੇ ਨੂੰ ਨੋਟ ਕਰਾਏ ਗਏ, ਕਿਉਂਕਿ ਵੱਡੀ ਗੱਲ ਹੈ ਏਕੇ ਦੀ ਔਰ ਪੂਰਾ ਦੇਸ਼ ਵੇਖ ਰਿਹਾ। ਸੋ ਇਸ ਕਰਕੇ ਇਹਦੇ ਤੇ ਸਮਾਂ ਲੱਗਦਾ, ਪਰ ਬਹੁਤ ਪੋਜ਼ਿਟਿਵ ਮੀਟਿੰਗ ਚੱਲੀ ਹੈ। ਇੱਕ ਦੂਸਰੇ ਦੇ ਨਾਲ ਜਿਹੜੇ ਕੋਈ ਸਵਾਲ ਜਵਾਬ ਹੋਏ ਨੇ, ਜਿਨ੍ਹਾਂ ਤੇ ਨਹੀਂ ਸਹਿਮਤੀ ਸੀ, ਉਹ ਤੇ ਇੱਕ ਦੂਜੇ ਨੂੰ ਨੋਟ ਕਰਾਇਆ ਗਿਆ ਕਿ ਇਹਨਾਂ ਇਹਨਾਂ ਗੱਲਾਂ ਤੇ ਸਹਿਮਤੀ ਨਹੀਂ ਹੈਗੀ। ਸੋ ਇਹ ਮੈਂ ਸਮਝਦਾ ਬੜੀ ਸੁਹਿਰਦਤਾ ਨਾਲ ਨੋਟ ਕੀਤੇ ਗਏ। ਸੋ ਅੱਛੇ ਮਾਹੌਲ 'ਚ ਮੀਟਿੰਗ ਹੋਈ ਹੈ। ਸੋ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਮੈਂ ਪੰਧੇਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਪੰਧੇਰ ਸਾਹਿਬ।
आप रख लो, कोई बात नहीं।
रख लो, चलो।
हाँ, देखिए, जो आज एकता वार्ता चली है, उसमें एसकेएम के साथियों ने एक तालमेल के लिए एक खलड़ा लेकर आए थे और उसके ऊपर हमने दोनों फोरमों ने लगभग कह लो कि आधा पौना घंटा उसके ऊपर विचार किया। उचित समय तो नहीं था, काफ़ी लंबा था, फिर भी हमने फर्स्ट नज़र में जो हमें नज़र आया उसमें भी हमारा क्या दोनों फोरमों का मत है, उसके ऊपर एक मत बनाया और फिर हमने अपने एसकेएम के साथियों के सामने सब पर नोट करवा दिया और ज़्यादातर मतों के ऊपर हमारी सहमति नहीं थी। तो हमने भी ये हमारे फोरमों के लिए विचारने का सवाल है, जो हमने आज नोट करवा दिया उनके फोरम के लिए भी विचारने का सवाल है। तो ये आगे का सवाल है भी, हम लोग भी अपने फोरमों में इसको विचारेंगे, इसमें क्या है। अभी जो खलड़ा आया था उसके ऊपर ज़्यादातर मतभेद थे और इसी के साथ साथ जो अंतर्राष्ट्रीय महिला दिवस आ रहा है उसके ऊपर फोरमों के ऊपर बड़े इकट्ठ किए जाएंगे। आपके माध्यम से सभी पंजाब वासियों को न्योता देते हैं, बुलावा देते हैं कि सब अधिक से अधिक उत्तर भारत के किसान, मजदूर, माताएं, बहनें सभी अधिक से अधिक वहाँ पहुँचे, क्योंकि वार्ता का दौर चल रहा है। और जितना बड़ा हम लोग इकट्ठ करेंगे, जितने बड़े लोग शमूलियत करेंगे, उतना सरकार के ऊपर दबाव बनेगा। और ये 8 मार्च का हमला, तो वो उसके साथ साथ जो एमएसपी लीगल गारंटी कानून की मांग है अथवा किसान मजदूर की कर्ज माफी की मांग है और जो मांग पत्र हमारा है वो उसके ऊपर हम लोग लगातार ये आंदोलन कर रहे हैं और आने वाले समय में ये आंदोलन जब तक हमारी मांगे का कोई निपटारा नहीं हो जाता वो आंदोलन चलता रहेगा, ऐसा मानते हैं।